ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਤੇ ਅੱਜ ਆਪਾਂ ਚੱਲੇ ਆ ਜੀ ਘੁੰਮਣ ਫਿਰਨ ਤੇ ਸਾਡਾ ਮਲੇਸ਼ੀਆ 'ਚ ਹੈਗਾ ਅੱਜ ਦੂਜਾ ਦਿਨ। ਤਿਆਰ ਹੋ ਗਿਆ ਤੇ ਹੋਟਲ 'ਚੋਂ ਆਪਾਂ ਨਿਕਲਣ ਲੱਗੇ ਹੁਣ। ਆ ਜਾਓ ਵੀ, ਸਾਡੀ ਗੈਂਗ ਤਿਆਰ ਹੋ ਗਈ ਆ। ਰੌਲੇ ਮਸਲੇ ਬਹੁਤ ਆ ਸਾਡੇ ਹੈ ਓਏ, ਸਾਡੇ ਸਾਡੇ ਪਲਾਨ ਬਹੁਤ ਹੁੰਦੇ ਆ। ਤੇ ਇੱਥੇ ਅਸੀਂ ਫੋਟੋਆਂ ਖਿੱਚੀਆਂ ਤੇ ਫੋਟੋਆਂ ਕੋਈ ਕਹਿੰਦਾ ਮੇਰੀ ਇੱਦਾਂ ਨਹੀਂ ਆਈ, ਕੋਈ ਕਹਿੰਦਾ ਉੱਦਾਂ ਨਹੀਂ ਆਈ, ਤੇ ਡੇਢ ਘੰਟਾ ਸਾਡਾ ਰੌਲਾ ਫੋਟੋਆਂ ਨਾਲ ਹੀ ਪਿਆ ਰਿਹਾ। ਤੇ ਹੁਣ ਆ ਵੇਖੋ, ਚਾਹ ਪਾਣੀ ਪੀਂਦੇ ਆ ਪਹਿਲਾਂ ਤੇ ਫਿਰ ਆਪਾਂ ਜਾਂਦੇ ਆ ਕਿੱਧਰ ਨੂੰ ਜਾਣਾ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਅੱਜ, ਤੇ ਬਣੇ ਰਹੋ ਸਾਡੇ ਅੱਜ ਦੇ ਵਲੌਗ ਨਾਲ। ਲਓ ਵੀ, ਪਹਿਲਾਂ ਆਪਾਂ ਪੀਣ ਲੱਗੇ ਆ ਚਾਹ। ਚਾਹ ਚੈੱਕ ਕਰੋ, ਪੰਜਾਬ ਵਾਲਾ ਮਾਹੌਲ ਆ ਤੇ ਢਾਬਾ ਵੀ ਇਹ ਪੰਜਾਬੀ ਆ, ਸਰਦਾਰ ਬੰਦਿਆਂ ਦਾ ਢਾਬਾ। ਤੁਹਾਨੂੰ ਸਾਰਾ ਦਿਖਾਵਾਂਗੇ। ਆਹ ਦੇਖੋ, ਸਰਦਾਰ ਸਾਹਿਬ ਲੱਗੇ ਹੋਏ ਆ, ਸਾਰਾ ਬਹੁਤ ਵਧੀਆ ਮਾਹੌਲ ਆ, ਤੁਹਾਨੂੰ ਦਿਖਾਵਾਂਗੇ ਸਾਰਾ ਸਿਸਟਮ। ਇਹ ਰਾਤ ਨੂੰ ਰੋਟੀ ਪਾਣੀ ਇੱਥੇ ਹੀ ਖਾਂਦੇ ਆਪਾਂ। ਆਹ ਬੰਦਾ ਕਹਿੰਦਾ ਮੈਂ ਕੋਲਡ ਕੋਲਡ ਕਾਫੀ ਪੀਣੀ ਆ ਤੇ ਦੋ ਕੱਪ ਆਪਾਂ ਚਾਹ ਮੰਗਾ ਲਈ ਆ। ਇਹਦੀਆਂ ਲੱਤਾਂ ਲੰਮੀਆਂ ਥੋੜੀਆਂ ਜਿਹੀਆਂ, ਇਹਦੀਆਂ ਸੈੱਟ ਕਰਾਉਣੀਆਂ ਅੱਜ, ਫੋਟੋ 'ਚ ਨਹੀਂ ਪੂਰਾ ਆਉਂਦਾ। ਤੇ ਮੇਰੇ ਨਾਲ ਵੀ ਮਸਲਾ ਇਹੀ ਬਣ ਜਾਂਦਾ, ਫੋਟੋਆਂ 'ਚ ਮੈਂ ਵੀ ਨਹੀਂ ਪੂਰਾ ਆਉਂਦਾ। ਆਹ ਨਜ਼ਾਰਾ ਚਾਹ 'ਚ ਮਿੱਠਾ ਵਾਕਿਆ ਘੱਟ, ਮੈਨੂੰ ਕੱਪ ਸੋਹਣਾ ਲੱਗਾ। ਆਪਾਂ ਜਾ ਰਹੇ ਹਾਂ ਜੀ ਮੈਟਰੋ ਸਟੇਸ਼ਨ ਤੇ ਉਸ ਤੋਂ ਪਹਿਲਾਂ ਤੁਹਾਨੂੰ ਆਪਾਂ ਇੱਥੋਂ ਦੀਆਂ ਦੁਕਾਨਾਂ ਦਿਖਾ ਦਈਏ ਲੋਕਲ। ਆਹ ਦੇਖੋ, ਵੈਸੇ ਤਾਂ ਅਸੀਂ ਲੰਘ ਆਏ ਪਿੱਛੇ। ਆਹ ਸਾਰਾ ਸਮਾਨ ਕੱਪੜਾ ਲੀੜਾ ਜੇ ਲੈਣਾ ਤਾਂ ਹੈ। ਆਹ ਦੇਖੋ, ਬੈਗ ਬੂਗ ਸਮਾਨ ਖਰੀਦਣਾ, ਜਿਵੇਂ ਆਪਣੇ ਉੱਥੇ ਦਿੱਲੀ ਮਾਰਕੀਟ ਨਹੀਂ ਲੱਗਦੀ ਹੁੰਦੀ ਹਨਾ, ਉਦਾਂ ਦਾ ਜੁਗਾੜ ਆ ਸਾਰਾ ਇਹ। ਦੇਖੋ ਸਾਰਾ ਸਿਸਟਮ। ਤੇ ਆ ਸਾਡਾ ਆ ਗਿਆ ਸਟੇਸ਼ਨ, ਕਹਿੰਦੇ ਮੈਟਰੋ ਦਾ ਸਟੇਸ਼ਨ, ਮਸਜਿਦ ਜੁਮੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ, ਕਿਹੜੇ ਟਾਵਰ ਤੇ ਜਾਣਾ?
K L tower.
K L tower. ਅੱਜ ਅਸੀਂ ਚੱਲੇ ਆ ਜੀ K L tower, ਉਥੋਂ ਉੱਥੋਂ ਵੀਡੀਓ ਬਣਾਉਣੀ ਆ। ਦੇਖੋ ਭਾਈ ਮਲੇਸ਼ੀਆ ਦੀਆਂ ਸੜਕਾਂ, ਅਸੀਂ ਕੀ ਕਹਿੰਦੇ ਆ ਵੀ ਪੈਦਲੋਂ ਪੈਦਲੀ ਹੋ ਗਏ ਆ। ਜਿਹੜਾ ਉਹ ਟਾਵਰ ਆ ਉਹ ਨੇੜੇ ਹੀ ਇੱਥੋਂ। ਹੋਟਲ ਬੜੀ ਘੈਂਟ ਲੋਕੇਸ਼ਨ ਤੇ ਸਾਡਾ, ਅੱਧੀਆਂ ਸੈਂਟਰ ਦੇ ਵਿੱਚ, ਅੱਧੀਆਂ ਲੋਕੇਸ਼ਨਾਂ ਦਾ ਮਤਲਬ ਅਸੀਂ ਤੁਰ ਕੇ ਜਾ ਵੜਾਂਗੇ ਤੇ ਮੈਟਰੋ ਚੜ੍ਹਨ ਦੀ ਲੋੜ ਨਹੀਂ ਪਈ। ਗੂਗਲ ਚੈੱਕ ਕੀਤਾ ਤੇ ਅਸੀਂ ਜਾਣਾ ਅੱਜ K L tower ਤੇ। ਆ ਵੇਖੋ ਮਾਹੌਲ ਵੇਖੋ, ਆਹ ਵੇਖੋ ਵਿਊ ਸਾਰਾ ਦੇਖੋ, ਕੀ ਕਿਆ ਬਾਤਾਂ ਨੇ। ਆਹ ਵੇਖੋ ਵੀ ਦੋ ਬੱਸਾਂ ਕਹਿੰਦੇ ਜਾ ਰਹੀਆਂ ਜੀ, Double decker.
Double decker. ਇਹਦਾ ਵੀ
ਹਾਂ, ਇਹਦਾ ਟੂਰ ਕਰਾਂਗੇ, ਜਾਵਾਂਗੇ, ਸਫ਼ਰ ਕਰਾਂਗੇ। ਬਹੁਤ ਵਧੀਆ ਟਰਾਂਸਪੋਰਟ ਆ ਯਾਰ, ਪੂਰੀ ਮੇਨਟੇਨ ਰੱਖੀ ਹੋਈ ਹੈ। ਉੱਪਰ ਉੱਪਰ ਮੈਟਰੋ ਚੱਲ ਰਹੀ ਆ। ਇੱਧਰ ਜਦੋਂ ਭੁੱਖ ਭੁੱਖ ਲੱਗੇ ਮੈਕਡੀ, ਉਧਰਲੇ ਕੇ ਐਫ ਸੀ, ਸਹੂਲਤਾਂ ਸਾਰੀਆਂ ਦੇਖੋ ਜੀ। ਤੇ ਉਹ ਬਿਲਡਿੰਗ ਵੀ ਵੇਖਣੀ ਅਸੀਂ ਵੇਖਾਂਗੇ। ਨਹੀਂ ਯਾਰ, ਬਹੁਤ ਵਧੀਆ ਸਿਸਟਮ ਆ ਜੀ ਇੱਥੇ ਬਈ। ਬੱਤੀਆਂ ਦਾ ਹਿਸਾਬ ਕਿਤਾਬ ਲਾ ਕੇ, ਇਹ ਨਹੀਂ ਗਾ ਵੀ ਮੂੰਹ ਚਾ ਕੇ ਲੰਘ ਜਾਓ। ਉਹ ਬੰਦਾ ਉਹਨਾਂ ਨੇ ਰੈੱਡ ਕੀਤਾ ਹੋਇਆ, ਜਦੋਂ ਗ੍ਰੀਨ ਹੋ ਗਿਆ ਉਦੋਂ ਆਪਾਂ ਤੁਰ ਪੈਣਾ। ਤੇ ਸਾਰੇ ਵੇਟ ਕਰੀ ਜਾਂਦੇ, ਕੋਈ ਹਫੜਾ ਦਫੜੀ ਨਹੀਂ, ਕੋਈ ਕੁਛ ਨਹੀਂ। ਆਹ ਦੇਖੋ, ਵਧੀਆ ਮਾਹੌਲ ਆ। ਪਰ ਜਿਨ੍ਹਾਂ ਨੂੰ ਪਤਾ ਵੈਲ ਐਂਡ ਗੁੱਡ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਆਪਾਂ ਦੱਸ ਦਈਏ ਵੀ ਟ੍ਰੈਫਿਕ ਰੂਲ ਬਹੁਤ ਵਧੀਆ ਜੀ, ਸਿਸਟਮ ਸਾਰਾ। ਉਹ ਦੇਖੋ ਕਿੰਨਾ ਰਸ਼ ਹੈ ਜੀ ਸਾਰਾ। ਲਓ ਵੀ ਬੰਦਾ ਕਹਿੰਦੇ ਹਰਾ ਹੋ ਗਿਆ, ਬੰਦਾ ਹਰਾ ਹੋ ਗਿਆ ਤੇ ਨਾਲ ਦੀ ਨਾਲ ਅਸੀਂ ਵੀ ਹਰੇ ਹੋ ਗਏ ਆ। ਉਹਨਾਂ ਦਾ ਬੰਦ ਵੀ ਕਰਤਾ, ਨਾਲ ਦੀ ਬੁਝਣ ਵੀ ਲੱਗ ਗਿਆ ਬੰਦਾ ਤਾਂ। ਲਓ ਰੈੱਡ ਵੀ ਹੋ ਗਿਆ। ਮਿੰਟ ਹੀ ਮਾਰਿਆ ਇਹਨਾਂ ਨੇ। ਕਹਿੰਦੇ ਲੰਘਣਾ ਲੰਘ, ਜਿਹੜੇ ਰਹਿ ਗਏ ਰਹਿ ਗਏ, ਜਿਹੜੇ ਲੰਘ ਗਏ ਲੰਘ ਗਏ। ਤੇ ਮਾਹੌਲ ਪੂਰਾ ਕਾਇਮ ਆ ਤੇ ਅੱਜ ਮੈਚ ਵੀ ਆ ਪੰਜਾਬ ਦਾ। ਉਮੀਦ ਕਰਦੇ ਆ ਵੀ ਪੰਜਾਬ ਅੱਜ ਫਾਈਨਲ ਦੇ ਵਿੱਚ ਪਹੁੰਚੇ ਤੇ ਜਿਹੜਾ ਫਾਈਨਲ ਚਾਰ ਤਰੀਕ ਨੂੰ ਹੋਣਾ ਉਹ ਅਸੀਂ ਇੰਡੀਆ ਆਣ ਕੇ ਦੇਖੀਏ ਤੇ ਨਜ਼ਾਰੇ ਲਈਏ। ਠੀਕ ਹੈ ਜੀ। ਸੋ ਬਾਕੀ ਕੋਈ ਢਿੱਲਾ ਬੰਦਾ ਵੀ ਨਾ ਨਾਲ ਲੈ ਕੇ ਆਵੇ। ਉਹ ਵੇਖ ਲਓ ਪਿੱਛੇ ਰਹਿ ਗਿਆ, ਵੇਖ ਕਿੱਥੇ ਰਹਿ ਗਿਆ, ਹੁਣ ਭੱਜਦਾ, ਸਾਹ ਚੜ ਗਿਆ, ਹੁਣ ਪਿੱਛੇ ਰਹਿ ਗਿਆ ਯਾਰ ਬੰਦਾ। ਢਿੱਲਾ ਬੰਦਾ ਨਾ ਨਾਲ ਲਿਆਵੇ ਯਾਰ। ਅੱਛਾ, ਆਹ ਵੇਖੋ ਗ੍ਰੀਨਰੀ ਵੇਖੋ। ਜੇ ਜੇ ਕੰਮ ਕਰਨਾ ਤਾਂ ਸਹੀ ਤਰੀਕੇ ਨਾਲ ਕਰੇ। ਇੱਥੇ ਮੈਨੂੰ ਲੱਗਦਾ ਵੀ ਕਰਪਸ਼ਨ ਨਹੀਂ ਹੋਣੀਗੀ। ਵੇਖੋ ਹਰਿਆਲੀ ਵੇਖੋ ਯਾਰ। ਓਏ ਇਹ ਚੱਲਦੀ ਇੱਥੋਂ ਆ ਯਾਰ, ਬੱਸ ਚੱਲਦੀ ਇੱਥੋਂ ਆ। ਲਓ ਜੀ, ਅਸੀਂ ਮੰਜ਼ਿਲ ਦੇ ਕੀ ਕਹਿੰਦੇ ਹੁੰਦੇ, ਮੰਜ਼ਿਲ ਦੇ ਕਰੀਬ ਪਹੁੰਚਦੇ ਹੋਏ। ਮੈਨੂੰ ਤਾਂ ਟਾਵਰ ਗਵਾਚ ਗਿਆ, ਕਿੱਧਰ ਆ ਹੋਈ ਹੈ? ਕਿੱਧਰ? ਓਏ ਇੱਧਰ ਆ ਯਾਰ ਆ। ਓ ਵੇ ਉਹ ਮਗਰ ਆਓ ਹੈ। ਐਂ ਹੀ ਲੱਗਦਾ ਹੁੰਦਾ ਉੱਥੋਂ ਤਾਂ ਕਹਿੰਦਾ ਆਪਾਂ ਬਾਹਲਾ ਨੇੜੇ ਸੀ। ਇਹਨੂੰ ਕੀ ਹੋ ਗਿਆ ਨਾ, ਸਪੀਡ ਖਿੱਚਦੀ ਓਏ ਹੈ ਯਾਰ। ਆ ਨਾ ਬਿਲਡਿੰਗਾਂ ਬੁਲਡਿੰਗਾਂ ਤੇ ਗ੍ਰੀਨਰੀ ਨੇ ਪੂਰੀ ਰੌਣਕ ਬਣਾਈ ਹੋਈ ਆ। ਦੇਖੋ ਹੈ, ਇਹਨੂੰ ਕੀ ਕਹਿ ਸਕਦੇ ਆਪਾਂ, ਧੁੰਨੀ, ਸ਼ਹਿਰ ਦੀ ਧੁੰਨੀ ਹਨਾ ਆ ਯਾਰ।
ਅਸੀਂ ਸਾਹ ਲੈ ਰਹੇ ਆ ਕਿਉਂਕਿ ਥਾਂ ਬਹੁਤ ਉੱਚਾ ਇਹ, ਚੜ੍ਹਾਈ ਵਾਹਵਾ ਹੈ। ਉਹ ਵੇਖੋ ਉੱਥੋਂ ਆਏ ਆ, ਉਹ ਬਹੁਤ ਨੀਵਾਂ ਹੈ। ਤੇ ਹਜੇ ਇਹ ਚੜ੍ਹਾਈ ਦੇਖ ਲਓ, ਆਹ ਢਾਲ ਵੇਖੋ, ਢਾਲ ਵੇਖੋ ਕਿੰਨੀ, ਤੇ ਹੌਲੀ ਹੌਲੀ ਘੁੰਮਦੇ ਘੁੰਮਦੇ ਉੱਤੇ ਜਾਣਾ ਸੀ। ਆਜੋ ਤੁਰਿਓ ਮਾੜਾ ਮਾੜਾ ਨਾਲ ਨਾਲ ਘੁੰਮਦੇ ਘੁੰਮਦੇ ਅਸੀਂ ਟਾਵਰ ਕੋਲ ਪਹੁੰਚਣਾ। ਬੰਦੇ ਸਾਡੇ ਥੱਕ ਗਏ। ਇੱਥੇ ਜਾਣਾ ਹੈ, ਕਹਿੰਦੇ ਉੱਥੇ ਜਾ ਕੇ ਸੈਲਫੀ ਲੈਣੀ ਆ। ਲਾਓ ਪੰਚਾਇਤੇ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ ਜੀ। ਕਹਿੰਦੇ ਅਸੀਂ ਪਹੁੰਚ ਗਏ ਆ ਜੀ ਡਿੱਗਦੇ ਢਹਿੰਦੇ ਟਾਵਰ ਦੇ ਕੋਲ। ਤੇ ਆ ਇਧਰੋਂ ਤੁਹਾਨੂੰ ਦਿਖਾਉਣੇ ਵੀ ਕਿੰਨਾ ਉੱਚਾ ਬਣਿਆ ਇਹ। ਆਹ ਦੇਖੋ ਥੱਲੇ ਦਾ ਮਾਹੌਲ ਵੇਖੋ ਬਾਈ, ਦੇਖੋ ਤੁਸੀਂ ਆਹ ਰੋਡ। ਇੱਥੋਂ ਅਸੀਂ ਸਾਰਾ ਆਏ ਆ, ਤੁਰ ਕੇ ਹੀ ਆਏ ਆ, ਨਾਲੇ ਗੱਲਾਂ ਮਾਰਦੇ ਆ, ਨਾਲੇ ਵਲੌਗ ਬਣਾਉਂਦੇ ਆ, ਤੇ ਨਾਲੇ ਆਹ ਦੇਖੋ, ਦੇਖੋ ਚੀਜ਼ ਵੇਖੋ ਯਾਰ, ਹੈਂ ਆਹ ਦੇਖੋ, ਵਾਹ ਜੀ ਵਾਹ, ਬੱਦਲਾਂ ਜੀ ਲਾਇਆ ਪਿਆ ਪਤੰਦਰਾਂ ਨੇ, ਸਿਰਾ ਗੱਲਬਾਤ ਹੋਈ ਪਈ ਆ। ਐਂਟਰੀ ਕਰਨ ਲੱਗੇ ਹੁਣ। ਇੱਥੇ ਵੈਲਟ ਪਾਰਕਿੰਗ ਆ ਜੀ ਫਸਟ ਤੇ। ਜਿਹੜਾ ਮੇਰਾ ਵੀਰ ਗੱਡੀ ਤੇ ਆ ਉਹ ਆਪਣੀ ਗੱਡੀ ਇੱਥੇ ਪਾਰਕ ਕਰ ਸਕਦਾ, ਠੀਕ ਆ ਜੀ। ਆਹ ਐਂਟਰੀ ਆ ਜੀ ਇਹਦੀ। ਹੁਣ ਉੱਪਰ ਜਾਂਦੇ ਆ ਜੀ। ਨਾਲ ਦੇ ਮੇਰੇ ਪਹਿਲਾਂ ਪਹੁੰਚ ਗਏ ਆ, ਮੈਂ ਕਹਿੰਦੇ ਮਗਰ ਰਹਿ ਗਿਆ ਸੀ। ਲੱਭਦੇ ਉਹਨਾਂ ਨੂੰ, ਉਹ ਕਿੱਥੇ ਗਏ ਚਲੇ ਉਹ। ਆਹ ਚੱਲਦੀਆਂ ਪੌੜੀਆਂ, ਕਿੱਥੇ ਆ ਉਹ? ਉਹ ਮੈਨੂੰ ਇਕੱਲੇ ਨੂੰ ਛੱਡ ਗਏ। ਵਾਹ, ਟੈਂ ਟੈਂ, ਦੇਖੋ ਬਈ, ਵਾਹ ਜੀ ਵਾਹ। ਹਾਂ ਇੱਧਰ ਪਾਰਕ ਆ, ਫੋਟੋਆਂ ਫੋਟੋਆਂ ਖਿਚਾਉਣੀਆਂ ਜੇ ਕਿਸੇ ਨੇ, ਸਾਰਾ ਮਾਹੌਲ ਵੇਖੋ, ਸਾਰਾ ਸਿਸਟਮ। ਇੱਧਰ ਵੀ ਜਾ ਕੇ ਆਉਣੇ ਆ। ਇੱਥੋਂ ਜਿਹੜਾ ਵਿਊ ਆ ਮਗਰ ਦਾ ਉਹ ਦਿਖਾਵਾਂਗੇ ਤੁਹਾਨੂੰ, ਹਨਾ। ਦੇਖੋ ਯਾਰ, ਇਹ ਦੂਜਾ ਮੈਨੂੰ ਲੱਗਦਾ ਇਹ ਜਿਹੜਾ ਘਾਹ ਲੱਗਾ ਨਾ, ਇਹ ਮਤਲਬ ਬਣਾਵਟੀ ਆ ਇਹ, ਪਰ ਚੀਜ਼ ਘੈਂਟ ਆ। ਆ ਆ ਤਾਂ ਯਾਰ ਸਾਡੇ ਪਿੰਡ ਦਾ ਨਹੀਂ ਆ ਯਾਰ। ਵੀਰ ਕਿੱਥੋਂ ਆਇਆ ਇਹ ਤਾਂ? ਆ ਲੈ ਦੇਖੋ ਯਾਰ, ਦੁਨੀਆ ਸੱਚੀ ਗੋਲ ਆ ਇਹ। ਆ ਮੁੰਡਾ ਫਰੀਦਕੋਟ ਦਾ ਮਿਲ ਗਿਆ ਯਾਰ। ਆ ਤੂੰ ਵੀ ਵੀਰ ਹਾਂ ਪੰਜਾਬ ਦਾ ਹੀ ਆ ਬਾਈ? ਅੱਛਾ, ਪੰਜਾਬੀ ਮਿਲ ਗਏ ਓਏ। ਇੱਥੋਂ ਦੇਖੋ ਕਰਾ ਚੀਜ਼, ਸਾਰਾ ਵਿਊ। ਟਾਵਰ ਉੱਚਾ ਹੀ ਵਾਲਾ ਯਾਰ, ਆਉਂਦਾ ਹੀ ਨਹੀਂ ਵੀਡੀਓ 'ਚ, ਕੀ ਕਰੀਏ ਯਾਰ, ਹਨਾ। ਮਾਹੌਲ ਵੇਖੋ ਤੁਸੀਂ ਸਾਰਾ, ਇੱਥੋਂ ਤਾਂ ਸਾਰਾ ਮਲੇਸ਼ੀਆ ਦੀਂਦਾ ਯਾਰ। ਬਾਹਲੀ ਚੀਜ਼ ਘੈਂਟ ਆ ਯਾਰ। ਦੇਖੋ ਹੁਣ ਆਪਾਂ ਚੱਲਦੇ ਹਾਂ, ਇਹਨੂੰ ਉੱਤੇ ਚੱਲਦੇ ਹਾਂ, ਵੇਖਦੇ ਹਾਂ ਟਿਕਟ ਕਿੰਨੀ ਹੈ ਤੇ ਕੀ ਮਾਹੌਲ ਆ, ਜਾ ਕੇ ਦੇਖਦੇ ਹਾਂ। ਠੀਕ ਹੈ ਜੀ, ਉੱਪਰ ਜਾ ਕੇ ਦੇਖਦੇ ਹਾਂ, ਹੁਣ ਵੇਖਦੇ ਹਾਂ ਵੀ ਕੀ ਹਿਸਾਬ ਕਿਤਾਬ ਇਹਦਾ। ਠੀਕ ਹੈ ਜੀ।
Destination. We truly wish you have unforgettable experience.
ਹਾਂਜੀ, ਅਸੀਂ ਅੰਦਰ ਗਏ ਸੀਗੇ, ਉੱਥੋਂ ਅਸੀਂ ਰੇਟ ਰੂਟ ਪਤਾ ਕੀਤਾ। ਜਿਹੜੇ ਤਾਂ ਹੈਗੇ ਆ ਲੋਕਲ ਮਲੇਸ਼ੀਆ ਵਾਲੇ, ਉਹਨਾਂ ਦਾ ਤਾਂ ਇੰਡੀਆ ਦਾ ਸੱਤ ਸੌ ਰੁਪਈਆ ਲੱਗਦਾ। ਤੇ ਜਿਹੜੇ ਆਊਟਸਾਈਡਰ ਆ, ਜਿਵੇਂ ਟੂਰਿਸਟ ਹੋ ਗਏ ਆਪਾਂ ਹਨਾ, ਜੇ ਆਪਾਂ ਉਹ ਟਾਵਰ ਤੇ ਜਾਣਾ, ਉਹਦੀ ਟਿਕਟ ਹੈਗੀ ਆ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ। ਤੇ ਆਪਾਂ ਤੁਹਾਨੂੰ ਪਤਾ ਹੀ ਆ ਪੱਚੀ ਸੌ ਨਹੀਂ ਲਾਇਆ ਤੇ ਥੱਲੇ ਥੱਲੇ ਮੁੜ ਗਏ। ਫੋਟੋਆਂ ਫੋਟੋਆਂ ਖਿੱਚੀਆਂ, ਵੀਡੀਓ ਬਣਾਈ ਆ, ਮਾਹੌਲ ਦੇਖਿਆ ਪੂਰਾ। ਤੇ ਹੁਣ ਆਪਾਂ ਚੱਲੇ ਆ ਵਾਪਸ, ਜਾ ਕੇ ਰੋਟੀ ਖਾਈਏ ਕਿਉਂਕਿ ਟਾਈਮ ਕਾਫੀ ਜ਼ਿਆਦਾ ਹੋ ਗਿਆ, ਸੱਤ ਵੱਜ ਗਿਆ ਸ਼ਾਮ ਦੇ। ਠੀਕ ਆ ਜੀ, ਤੇ ਦੇਖੋ ਤੁਸੀਂ ਮਾਹੌਲ ਸਾਰਾ, ਫੋਟੋਆਂ ਫੋਟੋਆਂ ਆਪਾਂ ਖਿੱਚੀਆਂ ਤੇ ਟਾਈਮ ਆਪਾਂ ਐ ਲੰਘਾ ਲਿਆ। ਦੇਖੋ ਸਿਸਟਮ ਟਾਵਰ ਦੇ ਬਾਹਰ ਜੇ ਭੁੱਖ ਭੁੱਖ ਲੱਗੀ ਆ ਤਾਂ ਬਈ ਖਾ ਪੀ ਲਓ। ਦੇਖੋ ਇੱਥੇ ਖਾਣ ਵਾਲਾ ਸਿਸਟਮ ਸਾਰਾ, ਜੋ ਵੀ ਖਾਣਾ, ਆਹ ਦੇਖੋ ਬਹੁਤ ਘੈਂਟ ਆ ਸਿਸਟਮ ਸਾਰਾ ਸਾਰਾ। ਨਾਲ ਹੀ ਆ ਟਾਵਰ ਆ ਤੇ ਨਾਲ ਹੀ ਆ ਖਾਣ ਪੀਣ ਨੂੰ, ਮਾਹੌਲ ਪੂਰਾ ਘੈਂਟ ਆ। ਨਾਲ ਦੇ ਕਿੱਧਰ ਗਿਆ ਚਲੇ, ਉਹ ਆਉਂਦਾ। ਅੱਛਾ, ਚੱਲਦੇ ਆ ਜੀ ਹੁਣ ਆਪਾਂ ਰੋਟੀ ਖਾ ਲਈਏ, ਭੁੱਖ ਲੱਗੀ। ਜਿੰਨੀਆਂ ਮਰਜ਼ੀ ਫੋਟੋਆਂ ਖਿੱਚੀ ਜਾਓ, ਇੱਥੇ ਢਿੱਡ ਨਹੀਂ ਭਰਦਾ। ਸਾਨੂੰ ਮੇਰੇ ਹਿਸਾਬ ਨਾਲ ਡੇਢ ਘੰਟਾ ਹੋ ਗਿਆ ਫੋਟੋਆਂ ਖਿੱਚੀਆਂ ਨੇ, ਸੈਟਿੰਗ ਹੀ ਨਹੀਂ ਹੋਈ ਫੋਟੋਆਂ ਦੀ। ਕੋਈ ਕਹਿੰਦਾ ਮੇਰੀ ਐ ਖਿੱਚ, ਕੋਈ ਕਹਿੰਦਾ ਮੇਰੀ ਐ ਖਿੱਚ। ਠੀਕ ਆ, ਤੇ ਸਾਡਾ ਰੌਲਾ ਪੈ ਜਾਂਦਾ ਇੱਥੇ ਫੋਟੋਆਂ ਤੇ ਹੀ। ਹਾਂਜੀ, ਆਪਾਂ ਰੋਟੀ ਪਾਣੀ ਖਾ ਲਿਆ ਜੀ ਤੇ ਹੁਣ ਆਪਾਂ ਆ ਗਏ ਆ ਦੁਬਾਰਾ ਫਿਰ ਘੁੰਮਣ ਫਿਰਨ। ਤੇ ਰਾਤ ਦਾ ਟਾਈਮ ਹੋ ਗਿਆ ਜੀ ਨੌ, ਸਾਢੇ ਨੌ ਦਾ ਟਾਈਮ ਹੋ ਗਿਆ। ਤੇ ਆਹ ਦੇਖੋ ਕਿ ਉਹ ਜਾਂਦੀ ਕਹਿੰਦੇ ਮੈਟਰੋ। ਠੀਕ ਆ ਜੀ, ਤੇ ਆਹ ਮਾਹੌਲ ਵੇਖੋ। ਮੁੰਡਾ ਕਹਿੰਦਾ ਪਰਲੇ ਹੱਥ ਜਾਣਾ, ਆ ਜਾਓ ਪਰਲੇ ਹੱਥ ਆ ਜਾਓ ਫਿਰ। ਇਹ ਸਾਰਾ ਦੇਖੋ ਮਾਹੌਲ, ਰਸ਼ ਬਹੁਤ ਆ ਸਾਰੇ ਇੱਥੇ। ਖਾਣ ਪੀਣ ਵਾਲਾ ਮਾਹੌਲ ਹੀ ਆ ਹਨਾ ਜ਼ਿਆਦਾ ਤਾਂ। ਬੈਕ ਕਰ ਲਿਆ ਜੀ, ਡਰ ਲੱਗਦਾ ਇੱਥੇ ਰਸ਼ ਹੱਦੋਂ ਵੱਧ ਆ ਜ਼ਿਆਦਾ, ਡਰ ਲੱਗਦਾ ਵੀ ਕੁਛ ਗਵਾਚ ਨਾ ਜਾਵੇ।
ਆਹ ਕੀ ਸ਼ੱਕਰਕੰਦੀ ਵੇਚੀ ਜਾਂਦਾ। ਤੁਰੇ ਚਲੋ, ਤੁਰੇ ਚਲੋ ਵੀਰ ਜੀ, ਫਾਸਲਾ ਬਣਾ ਕੇ। ਜਨਤਾ ਹੀ ਬੜੀ ਆ ਯਾਰ, ਰਸ਼ ਹੀ ਬੜਾ। ਉਹ ਬੱਸਾਂ ਵੀ ਤੁਰੀਆਂ ਫਿਰਦੀਆਂ। ਅੱਜ ਛੁੱਟੀ ਆ ਯਾਰ। ਤੁਰੇ ਚੱਲ। ਆ ਜੇ ਕਿਸੇ ਨੇ ਕੁਝ ਖਰੀਦਣਾ ਹੈ ਭਾਈ, ਲੈਣੀ ਟੀ-ਸ਼ਰਟ ਲੋਅਰ ਕੋਈ ਹੈ, ਵੇਖ ਰਹੇ ਆ। ਸਾਰੀਆਂ ਦੁਕਾਨਾਂ ਦੁਕਾਨਾਂ ਹੀ ਆ ਇੱਥੇ ਤਾਂ, ਪੂਰਾ ਬਾਜ਼ਾਰ ਆ। ਆ ਛੱਲਿਆਂ ਦੇ ਛੱਲਿਆਂ ਛੁੱਲਿਆਂ ਦੇ ਨਾਂ ਨੂੰ ਪਵਾਉਣਾ ਕਿਸੇ ਨੇ ਆਪਦਾ। ਠੀਕ ਆ। ਮਾਤਾ ਬੈਠੀ ਆ, ਇਸ ਉਮਰ 'ਚ ਆਪਣੇ ਤਾਂ ਘਰੇ ਬਹਿ ਜਾਂਦੇ ਰਿਟਾਇਰ ਹੋ ਕੇ, ਉਹ ਵਿਚਾਰੀ ਕੰਮ ਕਰੀ ਜਾਂਦੀ ਆ। ਆਹ ਸਕਰੀਨ ਵੇਖੋ ਕਿੰਨਾ ਮਾੜੀ। ਆ ਜਾਓ, ਤੁਹਾਨੂੰ ਇੱਕ ਚੀਜ਼ ਦਿਖਾਈਏ, ਚੈੱਕ ਕਰੋ ਮਾੜਾ ਜਿਹਾ, ਦਿਲਾਂ ਦੀਆਂ ਧੜਕਣਾਂ ਤੇਜ਼ ਹੋ ਜਾਣੀਆਂ ਤੁਹਾਡੀਆਂ। ਦੇਖੋ,
ਉਹ ਚੱਲ ਸੇਵਕਾ, ਇੱਥੇ ਕੰਮ ਕਰ।
ਚਲੋ ਸੇਵਕਾ, ਨੋ ਵੀਡੀਓ। ਉਹ ਕਹਿੰਦਾ ਵੀ ਵੀਡੀਓ ਨਹੀਂ ਬਣਾਉਣੀ। ਭਰਾਵਾ ਸਾਪਾ ਇੱਧਰ।
If you like, you can buy.
ਰੌਲਾ ਰੱਪਾ ਦੇਖੋ ਬਈ, ਪੰਚਾਇਤੇ ਰੌਲਾ ਰੱਪਾ ਦੇਖੋ ਤੇ ਕਹਿਣ ਵਾਂਗੂ। ਇੱਥੇ ਤਾਂ ਰਸ਼ ਹੈ ਆਪੇ ਜਿਵੇਂ ਵੋਟਾਂ ਦਾ ਰਿਜ਼ਲਟ ਆਉਣਾ ਹੁੰਦਾ ਹੈ। ਵਾਹ ਬਈ ਵਾਹ। ਤੁਹਾਡਾ ਤੁਹਾਡਾ ਹੀ ਹੈ। ਹਾਂ, ਇਹ ਮਤਲਬ ਕਿ ਇਹਨੂੰ ਆਪਾਂ ਡਾਊਨਟਾਊਨ ਕਹਿ ਸਕਦੇ ਮੇਰੇ ਹਿਸਾਬ ਨਾਲ ਤਾਂ। ਉਹ ਬੱਤੀ ਹੋ ਗਈ ਓਏ, ਚੱਲ ਚੱਲ ਚੱਲ। ਉਹ ਜਵਾਕ ਬੰਦਾ ਹੋ ਗਿਆ ਜੀ ਹਰਾ, ਅਸੀਂ ਚੱਲੇ ਆ। ਔਰ ਪੂਰਾ ਕੈਮਰੇ ਮੁੰਡਾ ਕਹਿੰਦਾ ਕੁਛ ਲੈਣਾ, ਮਾਰਕੀਟ ਚੈੱਕ ਕਰੋ, ਕਹਿੰਦੇ ਕੁਛ ਲੈਣਾ ਬਾਈ।
ਬਿੱਲੀ ਨਾਲ ਫੋਟੋ ਖਿਚਾ ਲਓ। ਬਿੱਲੀ ਨਾਲ ਫੋਟੋ ਕਰਾ ਲਓ। ਅੱਜ ਵਾਸਤੇ ਇੰਨਾ ਹੀ ਬਹੁਤ ਆ। ਆਪਾਂ ਥੱਕ ਗਏ ਵਲੌਗ ਬਣਾ ਬਣਾ ਕੇ, ਘੁੰਮ ਫਿਰ ਕੇ ਅੱਜ ਟਾਈਮ ਬਹੁਤ ਲੱਗ ਗਿਆ। ਤੇ ਮਗਰ ਲੋਕੇਸ਼ਨ ਬਹੁਤ ਵਧੀਆ, ਵਿਊ ਵੀ ਬਹੁਤ ਵਧੀਆ। ਤੇ ਤੁਸੀਂ ਜੁੜੇ ਰਹੋ ਸਾਡੇ ਨਾਲ ਤੇ ਵਲੌਗ ਦੇਖਿਓ ਕਿੱਦਾਂ ਦਾ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਤੁਹਾਨੂੰ ਆਪਾਂ ਨਵੀਆਂ ਨਵੀਆਂ ਡੈਸਟੀਨੇਸ਼ਨ ਵਿਖਾਉਂਦੇ ਰਵਾਂਗੇ। ਕੱਲ੍ਹ ਨੂੰ ਫਿਰ ਹੋਰ ਥਾਂ ਚੱਲਾਂਗੇ, ਠੀਕ ਹੈ ਜੀ। ਤੇ ਚੈਨਲ ਵਧੀਆ ਲੱਗੇ ਤੇ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਤੇ ਹੋਟਲ ਬੜਾ ਘੈਂਟ ਆ ਜੀ ਮਗਰ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ bye bye, thank you for thank you vlog ਦੇਖਣ ਲਈ, ਠੀਕ ਹੈ ਜੀ, ਬਾਏ ਬਾਏ।